ਅਮਰੀਕਾ ਤੋਂ Deport ਹੋਏ ਭਾਰਤੀ ਤਿੰਨ ਵਾਰ ਵਾਪਸ ਭਾਰਤ ਪਹੁੰਚ ਚੁੱਕੇ ਨੇ, ਯਾਨੀ ਕਿ ਤਿੰਨ ਉਡਾਣਾਂ ਹੁਣ ਤੱਕ ਇਨ ਟੋਟਲ ਆ ਚੁੱਕੀਆਂ ਨੇ, ਜਿਹਦੇ ਵਿੱਚ ਭਾਰਤੀਆਂ ਨੂੰ ਵਾਪਸ ਲਿਆਂਦਾ ਗਿਆ। ਉਹਨਾਂ ਦੇ ਵਿੱਚ ਪੰਜਾਬ ਦੇ ਨਾਗਰਿਕਾਂ ਦੀ, ਹਰਿਆਣੇ ਦੇ ਨਾਗਰਿਕਾਂ ਦੀ ਗਿਣਤੀ ਵੀ ਸ਼ਾਮਿਲ ਰਹੀ ਹੈ। ਔਰ ਇਸੇ ਮੁਤਾਲਕ ਪੰਜਾਬ ਔਰ ਹਰਿਆਣਾ ਜਿਹੜਾ ਹਾਈ ਕੋਰਟ ਹੈ, ਉਸ ਦੇ ਵੱਲੋਂ ਇੱਕ ਵੱਡਾ ਫੈਸਲਾ ਜਾਰੀ ਕੀਤਾ ਗਿਆ। ਇੱਕ ਪਟੀਸ਼ਨ ਪਾਈ ਗਈ ਸੀ ਵਕੀਲ ਕੰਵਰ ਪੌਲ ਸਿੰਘ ਦੇ ਨਾਂ ਦੇ ਉੱਤੇ। ਇੱਕ ਪਟੀਸ਼ਨ ਪਾਈ ਜਾਂਦੀ ਹੈ, ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਰਿਟ ਪੈਂਦੀ ਹੈ ਤੇ ਉਸ ਆਧਾਰ ਦੇ ਉੱਤੇ ਫੈਸਲਾ ਜਿਹੜਾ ਉਹ ਸੁਣਾਇਆ ਗਿਆ। ਚੀਫ ਜਸਟਿਸ ਸ਼ੀਲ ਨਾਗੂ ਔਰ ਜਸਟਿਸ ਹਰਮੀਤ ਸਿੰਘ ਗਰੇਵਾਲ ਦੇ ਬੈਂਚ ਦੇ ਵੱਲੋਂ ਇਸ ਪਟੀਸ਼ਨ ਦਾ ਨਿਬੇੜਾ ਕੀਤਾ ਗਿਆ ਤੇ ਹੁਕਮ ਜਾਰੀ ਕੀਤੇ ਗਏ ਨੇ। ਸਰਕਾਰਾਂ ਨੂੰ ਹੁਕਮ ਜਾਰੀ ਹੋਏ ਨੇ ਕਿ Deportation ਦੇ ਆਧਾਰ ਦੇ ਉੱਤੇ ਲੋੜੀਂਦੇ ਐਕਸ਼ਨਸ ਜਿਹੜੇ ਨੇ ਉਹ ਕੀਤੇ ਜਾਣ। ਹੁਣ ਉਹ ਲੋੜੀਂਦੇ ਐਕਸ਼ਨਸ ਕਿਹੜੇ ਨੇ, ਉਹ ਵੀ ਜਾਣ ਲੈਣੇ ਬਹੁਤ ਜ਼ਰੂਰੀ ਹੈ। ਦਰਅਸਲ ਫੋਕਸ ਕੀਤਾ ਗਿਆ ਮਾਸੂਮ ਲੋਕਾਂ ਨੂੰ ਗੈਰ ਕਾਨੂੰਨੀ ਤੌਰ ਦੇ ਉੱਤੇ ਵਿਦੇਸ਼ ਭੇਜਣ ਉੱਤੇ ਔਰ ਨਾਲ-ਨਾਲ ਲੋਕਾਂ ਨਾਲ ਧੋਖਾਧੜੀ ਕਰਕੇ ਮੋਟੀ ਰਕਮ ਠੱਗਣ ਦਾ ਜ਼ਿਕਰ ਹੋਇਆ। ਤੁਰੰਤ ਕਾਰਵਾਈ ਕਰਨ ਦੀ ਜਿਹੜੀ ਹੈ ਉਹ ਮੰਗ ਹੋਈ ਸੀ ਔਰ ਤੁਰੰਤ ਕਾਰਵਾਈ ਕਰਨ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ। ਦੱਸ ਦਈਏ ਕਿ ਪਟੀਸ਼ਨ ਦੇ ਵਿੱਚ ਇਮੀਗ੍ਰੇਸ਼ਨ ਜਾਂਚ ਚੌਕੀਆਂ ਦੀ ਸਥਾਪਨਾ ਕਰਨ ਦੀ ਮੰਗ ਕੀਤੀ ਗਈ ਸੀ। ਇਸ ਬਾਰੇ ਇਮੀਗ੍ਰੇਸ਼ਨ ਐਕਟ 1983 ਤਹਿਤ ਫੌਰੀ ਐਕਸ਼ਨ ਲੈਣ ਦੀ ਮੰਗ ਜਿਹੜੀ ਹੈ ਪਟੀਸ਼ਨਕਰਤਾ ਵੱਲੋਂ ਕੀਤੀ ਗਈ ਸੀ। ਇਹਦੇ ਨਾਲ-ਨਾਲ ਪ੍ਰਮਾਣਿਤ ਭਰਤੀ ਏਜੰਟਾਂ ਦੀ ਇੱਕ ਨਵੀਂ ਸੂਚੀ ਜਿਹੜੀ ਹੈ ਉਹ ਜਾਰੀ ਕਰਨ ਦੀ ਮੰਗ ਜਿਹੜੀ ਹੈ ਉਹ ਕੀਤੀ ਗਈ ਸੀ। Deport ਹੋਏ ਭਾਰਤੀਆਂ ਨੂੰ ਵੇਖਦੇ ਇਹ ਸਾਰਾ ਜਾਰੀ ਕੀਤਾ ਗਿਆ। ਪਟੀਸ਼ਨ ਦੇ ਵਿੱਚ ਵੇਰਵਾ ਸੀ ਜੋ ਤੁਹਾਡੇ ਨਾਲ ਸਾਂਝਾ ਕੀਤਾ ਗਿਆ। ਪ੍ਰਮਾਣਿਤ ਭਰਤੀਆਂ ਜਿਹੜੀਆਂ ਨੇ ਏਜੰਟਾਂ ਦੀਆਂ, ਉਹ ਸੂਚੀਬੱਧ ਤੌਰ ਦੇ ਉੱਤੇ ਜਾਰੀ ਕਰਨ ਦੀ ਜਿਹੜੀ ਮੰਗ ਹੈ ਉਹ ਕੀਤੀ ਗਈ ਸੀ, ਤਾਂ ਕਿ ਇਹ ਪਤਾ ਲੱਗ ਸਕੇ ਕਿ ਆਖਿਰਕਾਰ ਉਹ ਕਿਹੜੇ ਏਜੰਟਸ ਨੇ ਜਿਹੜੇ ਵੈਰੀਫਾਈਡ ਨੇ, ਜਿਹੜੇ ਨੋਟੀਫਾਈਡ ਨੇ, ਔਰ ਨਾਲ ਦੀ ਨਾਲ ਉਹਨਾਂ ਦੇ ਜਿਹੜੇ ਰੁਜ਼ਗਾਰਦਾਤਾ ਹੈਗੇ ਨੇ ਵਿਦੇਸ਼ਾਂ ਦੇ ਵਿੱਚ, ਅਧਿਕਾਰਤ ਰੁਜ਼ਗਾਰਦਾਤਾ ਜਿਹੜੇ ਹੈਗੇ ਨੇ, ਉਹਨਾਂ ਦੀ ਸੂਚੀ ਵੀ ਜਿਹੜੀ ਅਪਡੇਟ ਕਰਨ ਦੀ ਮੰਗ ਕੀਤੀ ਗਈ ਸੀ। ਇਹਦੇ ਨਾਲ ਹੋਵੇਗਾ ਇਹ ਕਿ ਇੱਕ ਵਾਰੀ ਨੋਟੀਫਿਕੇਸ਼ਨ ਦੇ ਵਿੱਚ ਸਾਰਾ ਕੁਝ ਆ ਜਾਵੇਗਾ, ਇੱਕ ਵਾਰੀ ਟਰਾਂਸਪੇਰੈਂਸੀ ਬਣ ਜੂਗੀ, ਪੰਜਾਬ ਦੇ ਵਿੱਚ ਜਿਹੜੀ ਮਨੁੱਖੀ ਤਸਕਰੀ ਚੱਲਦੀ ਪਈ ਹੈ ਉਹਦੇ ਉੱਤੇ ਜਿਹੜੀ ਹੈ ਉਹ ਰੋਕਥਾਮ ਹੋਵੇਗੀ। ਨਾਲ ਨਾਲ ਇਹ ਵੀ ਦੱਸ ਦਈਏ ਕਿ ਪੰਜਾਬ ਮਨੁੱਖੀ ਤਸਕਰੀ ਰੋਕਥਾਮ ਐਕਟ ਜਿਹੜਾ ਉਸ ਦੇ ਤਹਿਤ ਫਰਜ਼ੀ ਏਜੰਟਾਂ ਦੇ ਖਿਲਾਫ ਐਕਸ਼ਨ ਦੀ ਮੰਗ ਵੀ ਕੀਤੀ ਗਈ ਹੈ, ਤਾਂ ਜੋ ਡੰਕੀ ਰੂਟ ਰਾਹੀਂ ਜਿਹੜੇ ਮਨੁੱਖਾਂ ਦੀ ਤਸਕਰੀ ਕੀਤੀ ਜਾ ਰਹੀ ਹੈ ਉਹ ਰੋਕੀ ਜਾ ਸਕੇ। ਇਹਦੇ ਉੱਤੇ ਵੱਡਾ ਨਿਪਟਾਰਾ ਹੋਇਆ ਔਰ ਹਾਈ ਕੋਰਟ ਦੇ ਵੱਲੋਂ ਸਰਕਾਰਾਂ ਨੂੰ ਜਿਹੜੇ ਹੁਕਮ ਨੇ ਉਹ ਜਾਰੀ ਕਰ ਦਿੱਤੇ ਗਏ ਨੇ। ਦੱਸ ਦਈਏ ਕਿ ਹਾਈ ਕੋਰਟ ਤੱਕ ਇਹ ਮਾਮਲਾ ਪਹੁੰਚ ਗਿਆ ਔਰ ਵੱਡੀ ਖਬਰ ਅਮਰੀਕਾ ਤੋਂ Deport ਹੋਣ ਵਾਲੇ ਭਾਰਤੀਆਂ ਦੇ ਨਾਲ ਜੁੜੀ ਹੋਈ ਹੈ।